ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਜਿਹੜੀ ਲਾਈਨਿੰਗ ਵਾਲੀ ਸਲਵਾਰ ਹੈ ਉਹ ਕਿਸ ਤਰ੍ਹਾਂ ਤਿਆਰ ਕਰਨੀ ਹੈ ਤੇ ਆਪਾਂ ਉਹ ਸਲਾਈਆਂ ਵੀ ਸਾਰੀਆਂ ਗੁੰਮ ਕਿਸ ਤਰ੍ਹਾਂ ਲਗਾਉਣੀਆਂ। ਸਭ ਤੋਂ ਪਹਿਲਾਂ ਆਪਾਂ ਸਲਵਾਰ ਦਾ ਕੱਪੜਾ ਲੈ ਲੈਣਾ। ਸਲਵਾਰ ਦਾ ਕੱਪੜਾ ਆਪਾਂ ਦੋਨੋਂ ਸਾਈਡਾਂ ਦੋ ਪੱਲੇ ਲੈ ਲੈਣੇ ਆਪਾਂ ਤੇ ਉਹਦੀ ਸਿੱਧੀ ਸਾਈਡ ਆ ਜਿਹੜੀ ਉਹ ਆਪਾਂ ਅੰਦਰਲੇ ਪਾਸੇ ਕਰਕੇ ਰੱਖ ਲੈਣੀ ਹੈ ਤੇ ਜਿਹੜੀ ਪੁੱਠੀ ਸਾਈਡ ਆ ਉਹ ਆਪਾਂ ਬਾਹਰਲੇ ਪਾਸੇ ਕਰਕੇ ਰੱਖ ਲੈਣੀ ਹੈ। ਇਹ ਆਪਾਂ ਪਹਿਲਾਂ ਦੋ ਪੱਲੇ ਹੀ ਜੋੜਾਂਗੇ। ਉਸ ਉੱਪਰ ਆਪਾਂ ਜਿਹੜੀ ਲਾਈਨਿੰਗ ਕੱਟੀ ਆ ਦੋ ਕੁੰਦਿਆਂ ਦੀ, ਉਹ ਦੋਨੇ ਪੀਸ ਆਪਾਂ ਉਹ ਰੱਖ ਲਾਂਗੇ। ਪਹਿਲਾਂ ਆਪਾਂ ਕੁੰਦੇ ਰੱਖ ਲੈਣੇ, ਉਸ ਤੋਂ ਬਾਅਦ ਆਪਾਂ ਲਾਈਨਿੰਗ ਦੇ ਪੀਸ ਰੱਖ ਲੈਣੇ ਤੇ ਆਪਾਂ ਇਸ ਉੱਪਰ ਸਿਲਾਈ ਲਗਾਵਾਂਗੇ। ਸਿਲਾਈ ਆਪਾਂ ਇਹ ਅੰਦਰ ਆ ਜੂਗੀ ਸਿਲਾਈ ਤੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਕੁੰਦਿਆਂ ਤੇ ਹਮੇਸ਼ਾ ਡਬਲ ਸਿਲਾਈ ਹੀ ਕਰਨੀ ਚਾਹੀਦੀ ਹੈ ਜਦੋਂ ਆਪਾਂ ਆਪ ਅੰਦਰਾਂ ਸਿਲਾਈਆਂ ਲਗਾਵਾਂਗੇ। ਹੁਣ ਆਪਾਂ ਇੱਕ ਪੱਲਾ ਲਾਈਨਿੰਗ ਵਾਲਾ ਚੱਕ ਕੇ ਇਸ ਤਰ੍ਹਾਂ ਤੇ ਜਿਹੜੀ ਆਪਣੀ ਸਲਵਾਰ ਆ ਕੁੰਦੇ ਉਸ ਨਾਲ ਮਿਲਾ ਲਾਂਗੇ। ਆਹ ਦੇਖੋ ਜੀ, ਹੁਣ ਆਪਣੀ ਇਹ ਸਿਲਾਈ ਹੈ ਜਿਹੜੀ ਉਹ ਅੰਦਰ ਆ ਗਈ ਹੈ। ਇਧਰਲੇ ਪਾਸੋਂ ਵੀ ਸਿਲਾਈ ਨਹੀਂ ਦੀਂਦੀ ਤੇ ਇਸ ਸਾਈਡ ਤੋਂ ਵੀ ਅੰਦਰਲੇ ਪਾਸੋਂ ਵੀ ਇਹ ਸਿਲਾਈ ਜਿਹੜੀ ਇਹ ਗੁੰਮ ਸਿਲਾਈ ਹੋ ਗਈ ਹੈ। ਹੁਣ ਆਪਾਂ ਇਹ ਇੱਕ ਸਾਈਡ ਤੇ ਕਰ ਲੈਣੇ ਆ ਕੁੰਦੇ। ਹੁਣ ਆਪਾਂ ਇੱਕ ਕੁੰਦੇ ਨਾਲ ਬਾਲੇ ਅਟੈਚ ਕਰਾਂਗੇ। ਹੁਣ ਆਪਾਂ ਜਿਹੜੇ ਬਾਲੇ ਆ ਉਹ ਕਿਵੇਂ ਅਟੈਚ ਕਰਨੇ ਆ, ਜਿਹੜੀ ਸਲਵਾਰ ਦੀ ਸਿੱਧੀ ਸਾਈਡ ਹੈ, ਜਿਹੜੇ ਆਹ ਬਾਲੇ ਦੀ ਸਿੱਧੀ ਸਾਈਡ ਆ ਇਹ ਆਪਾਂ ਅੰਦਰ ਕਰਕੇ ਰੱਖ ਲਾਂਗੇ ਤੇ ਜਿਹੜੀ ਪੁੱਠੀ ਸਾਈਡ ਆ ਉਹ ਆਪਾਂ ਬਾਹਰ ਕਰਕੇ ਰੱਖ ਲਾਂਗੇ। ਪਹਿਲਾਂ ਆਪਾਂ ਲਾਈਨਿੰਗ ਸਲਵਾਰ ਦਾ ਕੱਪੜਾ ਰੱਖ ਲੈਣਾ, ਦੋਨੋਂ ਪੀਸ ਬਾਲੇ ਵੀ ਤੇ ਕੁੰਦੇ ਵੀ, ਤੇ ਫਿਰ ਆਪਾਂ ਦੋਨੋਂ ਪੀਸ ਆ ਜਿਹੜੇ ਕੁੰਦਾ ਲਾਈਨਿੰਗ ਦਾ ਰੱਖ ਲਾਂਗੇ ਤੇ ਕੁੰਦਾ ਫਿਰ ਆਪਾਂ ਬਾਲਾ ਰੱਖ ਲਾਂਗੇ ਤੇ ਇਸ ਤਰ੍ਹਾਂ ਆਪਾਂ ਹੁਣ ਇੱਥੇ ਸਿਲਾਈ ਲਗਾਵਾਂਗੇ। ਹੁਣ ਆਪਾਂ ਕੁੰਦਾ ਤੇ ਬਾਲਾ ਉੱਪਰ ਰੱਖ ਲਿਆ ਤੇ ਨੀਚੇ ਦੋਨੇ ਇਹ ਲਾਈਨਿੰਗ ਦੇ ਪੀਸ ਹੋ ਗਏ ਤੇ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਆਪਾਂ ਹਮੇਸ਼ਾ ਜਦੋਂ ਵੀ ਸਿਲਾਈ ਲਾਉਣੀ ਹੈ ਸਲਵਾਰ ਤੇ, ਤੇ ਆਪਾਂ ਜਿਹੜੀ ਸਾਈਡ ਤੇ ਆਪਾਂ ਮੋਹਰੀ ਰੱਖਣੀ ਹੁੰਦੀ ਹੈ, ਪਹੁੰਚਾ ਬਣਾਉਣਾ ਹੁੰਦਾ, ਉਸ ਸਾਈਡ ਤੋਂ ਹੀ ਸਿਲਾਈ ਲਗਾਉਣੀ ਸ਼ੁਰੂ ਕਰਨੀ ਹੈ, ਕਿਉਂਕਿ ਜਿਹੜੀ ਇਹ ਸਿਲਾਈ ਆ ਕੱਪੜੇ ਦੀ ਵਾਧ ਘਾਟ ਆ ਉਹ ਉੱਪਰਲੀ ਸਿਲਾਈ ਵੱਲ ਲੈ ਜੂਗੀ ਜਿੱਧਰ ਆਪਾਂ ਵਲ ਪਾਵਾਂਗੇ, ਤੇ ਇੱਧਰਲੇ ਪਾਸੋਂ ਜਿੱਧਰ ਆਪਾਂ ਪਹੁੰਚਾ ਬਣਾਵਾਂਗੇ ਉੱਧਰ ਕੱਪੜਾ ਇਕਸਾਰ ਹੋ ਜੂਗਾ, ਪਲੇਨ ਹੋ ਜੂਗਾ। ਹੁਣ ਆਪਾਂ ਬਾਲੇ ਵਾਲਾ ਜਿਹੜਾ ਲਾਈਨਿੰਗ ਵਾਲਾ ਸੀਗਾ ਪੀਸ ਉਹ ਆਪਾਂ ਚੱਕ ਕੇ ਜਿਹੜਾ ਸਲਵਾਰ ਦਾ ਪੀਸ ਸੀ ਵਾਲਾ ਆਪਾਂ ਉਸ ਨਾਲ ਮਿਲਾ ਲਾਂਗੇ। ਤੇ ਹੁਣ ਆਪਣੀ ਸਲਵਾਰ ਇਹ ਦੇਖ ਲਓ ਜੀ, ਸਿਲਾਈ ਹੈ ਜਿਹੜੀ ਉਹ ਗੁੰਮ ਹੋ ਗਈ, ਇੱਧਰੋਂ ਵੀ ਸਿਲਾਈ ਦੀਂਦੀ ਨਹੀਂ ਤੇ ਇੱਧਰੋਂ ਵੀ ਸਿਲਾਈ ਦੀਂਦੀ ਨਹੀਂ। ਹੁਣ ਆਪਾਂ ਇਸੇ ਤਰ੍ਹਾਂ ਹੀ ਦੂਸਰੇ ਕੁੰਦੇ ਨਾਲ ਇਹ ਬਾਲਾ ਜਿਹੜਾ ਅਟੈਚ ਕਰਾਂਗੇ। ਹੁਣ ਆਪਾਂ ਦੂਸਰੇ ਕੁੰਦੇ ਨਾਲ ਬਾਲਾ ਅਟੈਚ ਕਰਾਂਗੇ। ਪਹਿਲਾਂ ਆਪਾਂ ਬਾਲਾ ਰੱਖ ਲਿਆ ਸਲਵਾਰ ਦਾ ਜਿਹੜੀ ਕੱਟੀ ਆ, ਫਿਰ ਆਪਾਂ ਕੁੰਦਾ ਰੱਖ ਲਿਆ, ਉਸ ਤੋਂ ਬਾਅਦ ਆਪਾਂ ਲਾਈਨਿੰਗ ਵਾਲੇ ਦੋਨੋਂ ਪੀਸ ਰੱਖ ਲਏ। ਆਪਾਂ ਜਿਹੜੀ ਸਲਵਾਰ ਕੱਟੀ ਉਹ ਇੱਕ ਪਾਸੇ ਰੱਖ ਲੈਣੀ ਤੇ ਲਾਈਨਿੰਗ ਦੇ ਦੋਨੇ ਪੀਸ ਇੱਕ ਪਾਸੇ ਰੱਖ ਲੈਣੇ ਆ ਤੇ ਹੁਣ ਆਪਾਂ ਸਿਲਾਈ ਲਗਾਵਾਂਗੇ।
ਦੇਖੋ ਜੀ, ਹੁਣ ਆਪਾਂ ਦੂਸਰੇ ਕੁੰਦੇ ਨਾਲ ਵੀ ਬਾਲਾ ਅਟੈਚ ਕਰਤਾ ਤੇ ਇਹ ਵੀ ਸਿਲਾਈ ਹੈ ਜਿਹੜੀ ਇਹ ਗੁੰਮ ਹੋ ਗਈ ਹੈ। ਅੰਦਰ ਵੀ ਸਿਲਾਈ ਕੱਪੜਾ ਨਹੀਂ ਦਿੰਦਾ ਤੇ ਬਾਹਰ ਵੀ ਕੱਪੜਾ ਹੀ ਜਿਹੜਾ ਨਹੀਂ ਦਿੰਦਾ। ਤੇ ਹੁਣ ਆਪਾਂ ਦੂਸਰੇ ਕੁੰਦੇ ਆਪਾਂ ਜਿਹੜੇ ਇਹ ਬਾਲੇ ਦੀ ਦੂਸਰੀ ਸਾਈਡ ਅਟੈਚ ਕਰਾਂਗੇ। ਹੁਣ ਆਪਾਂ ਦੂਸਰੇ ਕੁੰਦੇ ਜਿਹੜੇ ਉਹ ਬਾਲਿਆਂ ਨਾਲ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਲਵਾਰ ਦਾ ਕੁੰਦਾ ਰੱਖ ਲਿਆ, ਉਸ ਤੋਂ ਬਾਅਦ ਆਪਾਂ ਜਿਹੜਾ ਬਾਲਾ ਦੂਸਰੇ ਕੁੰਦੇ ਨਾਲ ਜੋੜਿਆ ਸੀ ਉਹ ਰੱਖ ਲਿਆ। ਤੇ ਹੁਣ ਆਪਾਂ ਪਹਿਲਾਂ ਸਲਵਾਰ ਦੇ ਦੋਨੋਂ ਪੀਸ ਰੱਖ ਲਏ, ਪਹਿਲਾਂ ਕੁੰਦਾ ਰੱਖ ਲਿਆ, ਫਿਰ ਬਾਲਾ ਰੱਖ ਲਿਆ। ਹੁਣ ਆਪਾਂ ਲਾਈਨਿੰਗ ਇਸ ਤਰ੍ਹਾਂ ਰੱਖਾਂਗੇ, ਪਹਿਲਾਂ ਬਾਲਾ ਰੱਖ ਲਿਆ ਤੇ ਹੁਣ ਆਪਾਂ ਕੁੰਦਾ ਰੱਖਾਂਗੇ। ਜਿਹੜੇ ਲਾਈਨਿੰਗ ਦੇ ਪੀਸ ਆ ਉਹ ਆਪਾਂ ਇੱਕ ਸਾਈਡ ਤੇ ਰੱਖ ਲੈਣੇ ਆ, ਜਿਹੜੇ ਸਲਵਾਰ ਦੇ ਪੀਸ ਆ ਉਹ ਦੋਨੋਂ ਇੱਕ ਪਾਸੇ ਰੱਖ ਲੈਣੇ ਆ। ਤੇ ਹੁਣ ਆਪਾਂ ਇਸ ਤੇ ਸਿਲਾਈ ਲਗਾਵਾਂਗੇ। ਦੇਖੋ ਜੀ, ਹੁਣ ਆਪਣਾ ਬਾਲਾ ਜਿਹੜਾ ਉਹ ਵਿਚਾਲੇ ਆ ਗਿਆ ਤੇ ਜਿਹੜੇ ਕੁੰਦੇ ਉਹ ਦੋਨੋਂ ਸਾਈਡਾਂ ਤੇ ਹੋ ਗਏ ਤੇ ਆਪਾਂ ਨੇ ਸਿਲਾਈਆਂ ਜਿਹੜੀਆਂ ਸਾਰੀਆਂ ਗੁੰਮ ਹੋ ਗਈਆਂ। ਤੇ ਹੁਣ ਆਪਾਂ ਇੱਕ ਕੁੰਦਾ ਰਹਿ ਗਿਆ, ਆਪਾਂ ਉਹ ਵੀ ਦੂਸਰੇ ਬਾਲੇ ਨਾਲ ਅਟੈਚ ਕਰਦੇ ਹਾਂ। ਆਹ ਦੇਖ ਲਓ ਜੀ, ਹੁਣ ਆਪਾਂ ਲਾਸਟ ਵਾਲਾ ਕੁੰਦਾ ਜਿਹੜਾ ਉਹ ਬਾਲੇ ਨਾਲ ਅਟੈਚ ਕਰਾਂਗੇ। ਪਹਿਲਾਂ ਆਪਾਂ ਦੋਨੋਂ ਹੀ ਜਿਹੜੇ ਲਾਈਨਿੰਗ ਵਾਲੇ ਪੀਸ ਰੱਖ ਲਏ, ਪਹਿਲਾਂ ਆਪਾਂ ਕੁੰਦਾ ਰੱਖ ਲਿਆ, ਫਿਰ ਆਪਾਂ ਜਿਹੜਾ ਲਾਈਨਿੰਗ ਵਾਲਾ ਬਾਲਾ ਸੀ ਉਹ ਰੱਖ ਲਿਆ। ਹੁਣ ਆਪਾਂ ਸਲਵਾਰ ਦਾ ਬਾਲਾ ਰੱਖਾਂਗੇ ਤੇ ਹੁਣ ਆਪਾਂ ਕੁੰਦਾ ਰੱਖਾਂਗੇ। ਤੇ ਆਪਾਂ ਇਹ ਧਿਆਨ ਰੱਖਣਾ ਕਿ ਜਿਹੜੀ ਉਹ ਸਿੱਧੀ ਸਾਈਡ ਆ ਉਹ ਆਪਾਂ ਅੰਦਰਲੇ ਪਾਸੇ ਦੋਨਾਂ ਦੀ ਅਟੈਚ ਹੋਣੀ ਚਾਹੀਦੀ ਹੈ। ਪੁੱਠੀ ਸਾਈਡ ਆਪਣੀ ਬਾਹਰਲੇ ਪਾਸੇ ਆ ਗਈ ਹੈ, ਜਿਹੜੀ ਸਿੱਧੀ ਸਾਈਡ ਆ ਬਾਲੇ ਦੀ ਵੀ ਤੇ ਸਲਵਾਰ ਦੀ ਉਹ ਅੰਦਰਲੇ ਪਾਸੇ ਆ। ਤੇ ਹੁਣ ਆਪਾਂ ਇਸ ਤੇ ਸਿਲਾਈ ਲਗਾਵਾਂਗੇ। ਸਿਲਾਈ ਲਗਾਉਂਦੇ ਵੇਲੇ ਇਹ ਧਿਆਨ ਰੱਖਣਾ ਕਿ ਜਿਹੜੇ ਇਹ ਆਪਣੇ ਪੀਸ ਹੈ ਲਾਈਨਿੰਗ ਦੇ ਤੇ ਸਲਵਾਰ ਦੇ ਉਹ ਸਾਰੇ ਬਰਾਬਰ ਹੋਣੇ ਚਾਹੀਦੇ ਆ। ਬਰਾਬਰ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ। ਹੁਣ ਆਪਾਂ ਨੇ ਲਾਸਟ ਤੇ ਆਸਣ ਵਾਲੀ ਸਿਲਾਈ ਲਗਾਉਣੀ ਆ। ਜਿਹੜੀ ਆਪਾਂ ਪਹਿਲਾਂ ਕੁੰਦੇ ਜੋੜੇ ਸੀ ਸ਼ੁਰੂ ਵਿੱਚ, ਉਹਨਾਂ ਦੀ ਸਿਲਾਈ ਆਪਾਂ ਪਹਿਲਾਂ ਲਗਾਈ ਸੀ ਤੇ ਇਹਨਾਂ ਨੂੰ ਹੁਣ ਆਪਾਂ ਲਾਸਟ ਵਿੱਚ ਜੋੜਾਂਗੇ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਵਾਲੀ ਸਾਈਡ ਰੱਖ ਲਈ, ਦੋਨੇ ਕੁੰਦੇ ਆ ਜਿਹੜੇ ਲਾਈਨਿੰਗ ਵਾਲੇ ਆ, ਤੇ ਹੁਣ ਆਪਾਂ ਜਿਹੜੇ ਸਲਵਾਰ ਦੇ ਕੁੰਦੇ ਆ ਇਸ ਤਰ੍ਹਾਂ ਰੱਖ ਲਾਂਗੇ ਤੇ ਇਹਨਾਂ ਦੇ ਆਸਣ ਤੇ ਆਪਾਂ ਹੁਣ ਸਿਲਾਈ ਲਗਾ ਦਿਆਂਗੇ। ਇਹ ਸਿਲਾਈ ਆਪਾਂ ਡਬਲ ਲਗਾਵਾਂਗੇ। ਪਹਿਲਾਂ ਆਪਾਂ ਇੱਥੇ ਲੌਕ ਲਗਾਤਾ ਤੇ ਹੁਣ ਆਪਾਂ ਇਹ ਸਿਲਾਈ ਜਿਹੜੀ ਉਹ ਡਬਲ ਕਰ ਦਿਆਂਗੇ। ਦੇਖੋ ਜੀ, ਹੁਣ ਆਪਣੀ ਇਹ ਸਲਵਾਰ ਦੀ ਜਿਹੜੀਆਂ ਸਾਰੀਆਂ ਸਿਲਾਈਆਂ ਕੰਪਲੀਟ ਹੋ ਚੁੱਕੀਆਂ ਤੇ ਇਹ ਸਾਰੀਆਂ ਸਿਲਾਈਆਂ ਜਿਹੜੀਆਂ ਇਹ ਗੁੰਮ ਹੋ ਗਈਆਂ। ਇੱਧਰਲੀ ਸਾਈਡ ਸਿੱਧੀ ਸਾਈਡ ਆ ਤੇ ਆਹ ਵਾਲੀ ਸਾਈਡ ਹੈ ਪੁੱਠੀ ਸਾਈਡ ਆ। ਬਹੁਤ ਹੀ ਸਫਾਈ ਨਾਲ ਇਹ ਸਿਲਾਈਆਂ ਲੱਗੀਆਂ ਤੇ ਬਹੁਤ ਹੀ ਘੱਟ ਸਮੇਂ ਵਿੱਚ ਆਪਣੀਆਂ ਇਹ ਲਾਈਨਿੰਗ ਵਾਲੀ ਸਲਵਾਰ ਦੀਆਂ ਸਿਲਾਈਆਂ ਜਿਹੜੀਆਂ ਇਹ ਸਾਰੀਆਂ ਗੁੰਮ ਹੋ ਗਈਆਂ। ਤੇ ਹੁਣ ਆਪਾਂ ਤੁਹਾਨੂੰ ਗੁੰਮ ਸਿਲਾਈਆਂ ਨਾਲ ਬੈਲਟ ਤਿਆਰ ਕਰਨੀ ਦੱਸਾਂਗੇ। ਹੁਣ ਆਪਾਂ ਬੈਲਟ ਤਿਆਰ ਕਰਾਂਗੇ ਲਾਈਨਿੰਗ ਵਾਲੀ। ਪਹਿਲਾਂ ਆਪਾਂ ਲਾਈਨਿੰਗ ਵਾਲੇ ਦੋਨੋਂ ਪੀਸ ਰੱਖ ਲਏ, ਹੁਣ ਆਪਾਂ ਬੈਲਟ ਦੇ ਦੋਨੇ ਪੀਸ ਰੱਖ ਲਾਂਗੇ ਉੱਪਰ ਨੀਚੇ, ਤੇ ਜਿਹੜੇ ਬੈਲਟ ਦੇ ਸਲਵਾਰ ਦੇ ਪੀਸ ਹੈ ਉਹ ਆਪਾਂ ਅੰਦਰ ਸਿੱਧੇ ਪਾਸੇ ਆ ਜਿਹੜੇ ਉਹ ਅੰਦਰ ਕਰਕੇ ਰੱਖ ਲਏ। ਤੇ ਹੁਣ ਆਪਾਂ ਇਸ ਤੇ ਸਿਲਾਈ ਲਗਾ ਦਿਆਂਗੇ। ਸਿਲਾਈ ਆਪਾਂ ਡਬਲ ਕਰ ਦਿਆਂਗੇ। ਹੁਣ ਆਪਾਂ ਦੂਸਰੀ ਸਾਈਡ ਸਿਲਾਈ ਲਗਾਵਾਂਗੇ। ਪਹਿਲਾਂ ਆਪਣੇ ਬੈਲਟ ਦੇ ਪੀਸ ਆ ਤੇ ਹੁਣ ਇਹ ਲਾਈਨਿੰਗ ਦੇ ਇਹ, ਤੇ ਆਪਾਂ ਇੱਧਰ ਸਿਲਾਈ ਲਗਾ ਦਿਆਂਗੇ। ਤੇ ਸਿਲਾਈ ਹੈ ਜਿਹੜੀ ਉਹ ਆਪਾਂ ਇੱਕ ਇੰਚ ਪਿੱਛੇ ਮਸ਼ੀਨ ਰੋਕ ਦਿਆਂਗੇ ਤੇ ਇਹਨੂੰ ਆਪਾਂ ਸਿਲਾਈ ਨੂੰ ਬੈਕ ਕਰ ਦਿਆਂਗੇ। ਹੁਣ ਇੱਧਰ ਆਪਾਂ ਨੀਚੇ ਵਾਲੀ ਚਿੜੀ ਬਣਾਵਾਂਗੇ ਤੇ ਇਹ ਸਿਲਾਈ ਨੂੰ ਵੀ ਆਪਾਂ ਡਬਲ ਕਰ ਦਿਆਂਗੇ। ਆਪਾਂ ਲਾਈਨਿੰਗ ਲਾਈਨਿੰਗ ਵਾਲਾ ਇੱਕ ਪੀਸ ਚੱਕ ਕੇ ਪਲਟ ਕੇ ਆਪਾਂ ਦੂਸਰੀ ਸਾਈਡ ਕਰ ਦਿਆਂਗੇ।
ਹੁਣ ਆਪਾਂ ਜਿਹੜੇ ਕੱਪੜੇ ਨੂੰ ਅੰਦਰ ਵੱਲ ਮੋੜ ਦਿਆਂਗੇ। ਆਪਾਂ ਇਸ ਤੇ ਇੱਕ ਸਿਲਾਈ ਲਗਾ ਦਿਆਂਗੇ। ਹੁਣ ਆਪਾਂ ਬੈਲਟ ਤੇ ਨੇਫੇ ਵਾਲੀ ਚਿੜੀ ਬਣਾਵਾਂਗੇ। ਆਪਣਾ ਜਿਹੜਾ ਜਗ੍ਹਾ ਛੱਡੀ ਸੀ, ਆਪਾਂ ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਕ ਸਾਈਡ ਤੇ ਕਰ ਲਾਂਗੇ ਤੇ ਸਿਲਾਈ ਲਗਾ ਦਿਆਂਗੇ। ਆ ਦੇਖੋ ਜੀ, ਬੈਲਟ ਦੀਆਂ ਵੀ ਆਪਣੀਆਂ ਸਿਲਾਈਆਂ ਜਿਹੜੀਆਂ ਇਹ ਗੁੰਮ ਹੋ ਗਈਆਂ, ਅੰਦਰ ਸਿਲਾਈ ਨਹੀਂ ਦਿੰਦੀ ਤੇ ਦੂਸਰੀ ਸਿਲਾਈ ਵੀ ਇਸ ਤਰ੍ਹਾਂ ਹੀ ਹੈ। ਬਹੁਤ ਹੀ ਸਫਾਈ ਨਾਲ ਬੈਲਟ ਤਿਆਰ ਹੋ ਜਾਂਦੀ ਇਸ ਤਰ੍ਹਾਂ ਗੁੰਮ ਸਿਲਾਈਆਂ ਨਾਲ। ਹੁਣ ਆਪਾਂ ਬੈਲਟ ਦਾ ਨੇਫਾ ਮੋੜਾਂਗੇ। ਕੱਪੜੇ ਨੂੰ ਆਪਾਂ ਥੋੜਾ ਜਿਹਾ ਅੰਦਰ ਵੱਲ ਫੋਲਡ ਕਰਕੇ ਇਸ ਤਰ੍ਹਾਂ ਰੱਖ ਲਾਂਗੇ ਤੇ ਹੁਣ ਆਪਾਂ ਇਸ ਤੇ ਸਿਲਾਈ ਲਗਾਵਾਂਗੇ।